ਵਾਹਿਗੁਰੂ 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 ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦੇਂਦੇ ਤੋਟ ਨ ਆਵਾਈ, ਅਗਨਤ ਭਰੇ ਭੰਡਾਰ। ਦੇਂਦੇ ਤੋਟ ਨ ਆਵਾਈ, ਅਗਨਤ ਭਰੇ ਭੰਡਾਰ। ਜੇ ਤੂੰ ਚਾਹੁੰਦਾ ਆ ਸਦਾ ਦਾ ਸੁੱਖ ਲੈਣਾ, ਚਰਨੀ ਲੱਗ ਜਾ ਸਤਿਗੁਰਾਂ ਦੇ। ਜੇ ਤੂੰ ਚਾਹੁੰਦਾ ਆ ਸਦਾ ਦਾ ਸੁੱਖ ਲੈਣਾ, ਚਰਨੀ ਲੱਗ ਜਾ ਸਤਿਗੁਰਾਂ ਦੇ।
ਜੇ ਤੂੰ ਚਾਹੁੰਦਾ ਆ ਸਦਾ ਦਾ ਸੁੱਖ ਲੈਣਾ, ਚਰਨੀ ਲੱਗ ਜਾ ਸਤਿਗੁਰਾਂ ਦੇ। ਜੇ ਤੂੰ ਚਾਹੁੰਦਾ ਆ ਸਦਾ ਦਾ ਸੁੱਖ ਲੈਣਾ, ਚਰਨੀ ਲੱਗ ਜਾ ਸਤਿਗੁਰਾਂ ਦੇ।
ਚਰਨੀ ਲੱਗ ਜਾ ਸਤਿਗੁਰਾਂ ਦੇ, ਚਰਨੀ ਲੱਗ ਜਾ ਸਤਿਗੁਰਾਂ ਦੇ। ਜੇ ਤੂੰ ਚਾਹੁੰਦਾ ਆ ਸਦਾ ਦਾ ਸੁੱਖ ਲੈਣਾ, ਚਰਨੀ ਲੱਗ ਜਾ ਸਤਿਗੁਰਾਂ ਦੇ। ਜੇ ਤੂੰ ਚਾਹੁੰਦਾ ਆ ਸਦਾ ਦਾ ਸੁੱਖ ਲੈਣਾ, ਚਰਨੀ ਲੱਗ ਜਾ ਸਤਿਗੁਰਾਂ ਦੇ।
ਜੇ ਤੂੰ ਚਾਹੁੰਦਾ ਆ ਸਦਾ ਦਾ ਸੁੱਖ ਲੈਣਾ, ਚਰਨੀ ਲੱਗ ਜਾ ਸਤਿਗੁਰਾਂ ਦੇ। ਜੇ ਤੂੰ ਚਾਹੁੰਦਾ ਆ ਸਦਾ ਦਾ ਸੁੱਖ ਲੈਣਾ, ਚਰਨੀ
ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲਿਓ, ਜੋ ਅੰਮ੍ਰਿਤ ਵੇਲੇ ਉੱਠ ਕੇ ਸਤਿਗੁਰਾਂ ਦੇ ਚਰਨਾਂ ਨਾਲ ਜੁੜ ਕੇ ਸੰਗਤ ਵਿੱਚ ਮਿਲ ਕੇ ਜਪ ਰਹੇ ਹੋ, ਸਤਨਾਮ ਸ੍ਰੀ। ਅੱਜ ਦਾ ਜੋ ਦਿਨ ਹੈ, ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਐਸੀ ਸ਼ਹੀਦੀ ਪ੍ਰਾਪਤ ਕੀਤੀ। ਸੰਸਾਰ ਭਰ ਦੇ ਵਿੱਚ ਅੱਜ ਬਾਬਾ ਦੀਪ ਸਿੰਘ ਜੀ ਨੂੰ ਯਾਦ ਕੀਤਾ ਜਾਂਦਾ ਹੈ। ਲੱਖਾਂ ਹਜ਼ਾਰਾਂ ਜਿਹੜੀ ਸੰਗਤ ਹੈ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦਾ ਨਿੱਘ ਮਾਣ ਰਹੀਆਂ ਨੇ। ਬਾਬਾ ਬੁੱਢਾ ਸਾਹਿਬ ਜੀ ਦੀ ਕਿਰਪਾ ਨਾਲ ਜੋ ਆਪਾਂ ਨਿੱਤ ਹੀ ਇਕਤਾਲੀ ਦਿਨ ਦੀ ਯਾਤਰਾ ਦੇ ਤੌਰ ਤੇ ਪੈਦਲ ਸ਼ਬਦ ਚੌਂਕੀ ਦੇ ਰੂਪ ਵਿੱਚ ਦਰਸ਼ਨ ਦਿਦਾਰੇ ਕਰ ਰਹੇ ਹਾਂ, ਇਸ ਵੇਲੇ ਉਹਨਾਂ ਸ਼ਹੀਦਾਂ ਨੂੰ ਯਾਦ ਕਰੀਏ ਔਰ ਇੱਕ ਵਾਰੀ ਸਾਰੇ ਪਿਆਰ ਨਾਲ ਕਹਿ ਦਿਓ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਉਹਨੂੰ ਯਾਦ ਕੀਤਿਆਂ ਉਹਦੇ ਪਹਿਰੇ ਲੱਗਦੇ ਨੇ। ਉਹ ਵਿੰਡ ਇੱਕ ਜੋੜਾ ਰਹਿੰਦਾ ਆ, ਜਿਨ੍ਹਾਂ ਦਾ ਨਾਮ ਇਤਿਹਾਸ ਵਿੱਚ ਭਾਈ ਭਗਤੂ ਔਰ ਮਾਤਾ ਜਿਉਣੀ ਆਇਆ। ਆਪਣੀ ਕਿਰਤ ਕਰਦੇ ਨੇ, ਪਰਮਾਤਮਾ ਦੇ ਚਰਨਾਂ ਨਾਲ ਜੁੜੇ ਹੋਏ ਨੇ, ਖੇਤੀਬਾੜੀ ਕਰਦੇ ਨੇ। ਤੇ ਜਦੋਂ ਸੰਸਾਰ ਵਿੱਚ ਵਿਚਰੀਏ ਤੇ ਕੋਈ ਘਾਟ ਮਹਿਸੂਸ ਹੋਵੇ, ਉਦੋਂ ਮਨ ਮਾਯੂਸ ਹੁੰਦਾ ਆ, ਉਦਾਸ ਹੁੰਦਾ ਆ। ਇਸੇ ਤਰ੍ਹਾਂ ਸੰਸਾਰਕ ਕੰਮਾਂ ਕਾਰਾਂ ਦੇ ਵਿੱਚ ਬੰਦਿਆਂ ਦੀ ਲੋੜ ਪੈਂਦੀ ਹੈ। ਭਾਈ ਭਗਤੂ ਉਮਰ ਵਡੇਰੀ ਹੁੰਦੀ ਜਾ ਰਹੀ ਹੈ, ਘਰ ਵਿੱਚ ਕੋਈ ਔਲਾਦ ਨਹੀਂ ਗੀ। ਹੁਣ ਮਨ ਵਿੱਚ ਹੈ ਤਾਂਘ ਕਿ ਕਿਤੇ ਇੱਕ ਪੁੱਤਰ ਹੋ ਜਾਵੇ।
ਤੇ ਕੋਈ ਨਾਲ ਮੇਰੇ ਹੱਥ ਵਟਾਇਆ ਕਰੇ, ਮੇਰੇ ਕੰਮਕਾਰ ਦੇ ਵਿੱਚ ਸਹਿਯੋਗ ਕਰੇ। ਇੱਕ ਦਿਨ ਆਪਣੇ ਨਗਰ ਦੇ ਬਾਹਰ ਕੋਈ ਪੁੱਛਾਂ ਪਛਾਉਣ ਵਾਲਾ ਆਉਂਦਾ ਆ, ਕਾਲੇ ਇਲਮ ਜਾਦੂ ਵਾਲਾ ਆਉਂਦਾ ਆ, ਤੇ ਮਨ ਵਿੱਚ ਲੋਕ ਉਹਨੂੰ ਆਪਣੀਆਂ ਗੱਲਾਂ ਪੁੱਛ ਰਹੇ ਨੇ। ਮਨ ਵਿੱਚ ਆਇਆ ਕਿ ਉਹਨਾਂ ਅਸੀਂ ਵੀ ਜਾ ਕੇ ਉਹਦੇ ਕੋਲ ਜਾ ਕੇ ਪੁੱਛੀਏ ਵੀ ਸਾਡੇ ਘਰ ਬੱਚਾ ਜਨਮ ਕਦੋਂ ਲਵੇਗਾ। ਉਹ ਮਾਲਕ ਦੇ ਖਜ਼ਾਨੇ ਭੰਡਾਰੇ ਭਰੇ ਨੇ। ਇਹ ਮਤ ਸੋਚੀਏ ਕਿ ਸਾਨੂੰ ਉੱਥੋਂ ਮਿਲਿਆ, ਸਾਨੂੰ ਉੱਥੋਂ ਮਿਲਿਆ। ਦੱਦਾ ਦਾਤਾ ਏਕ ਹੈ, ਉਹ ਦਾਤਾਂ ਦੇਣ ਵਾਲਾ ਇੱਕੋ ਹੀ ਆ, ਕਿਸੇ ਦਾ ਨਾਮ ਨਾ ਲਿਆ ਕਰੀਏ। ਦਾਤਾਂ ਦੇਣ ਵਾਲਾ ਉਹ ਇੱਕ ਹੀ ਆ, ਤੇ ਇੱਕ ਦੇ ਘਰੋਂ ਮਿਲਿਆ ਕਦੀ ਘਟਦਾ ਨਹੀਂ ਜੀ। ਜੇ ਦੁਨੀਆਦਾਰੀ ਤੋਂ ਲਈਏ ਉਹ ਮੁੱਖ ਵੱਟ ਜਾਂਦੇ ਨੇ, ਮੂੰਹ ਵੱਟ ਜਾਂਦੇ ਨੇ। ਹੁਣ ਆਪਣੀ ਘਰਵਾਲੀ ਨਾਲ ਜਾ ਕੇ ਵਿਚਾਰ ਕੀਤੀ ਵੀ ਸਾਰਾ ਪਿੰਡ ਉਹਦੇ ਕੋਲ ਜਾ ਕੇ ਖੜਾ, ਕਿਉਂ ਨਾ ਆਪਾਂ ਵੀ ਜਾ ਕੇ ਪੁੱਛਣਾ ਪਵਾਈਏ। ਘਰ ਵਾਲੀ ਨਾਮ ਜਪਣ ਵਾਲੀ ਗੁਰੂ ਨਾਨਕ ਦੇ ਦਰ ਨਾਲ ਜੁੜੀ ਹੈ, ਬਾਜਾਂ ਵਾਲੀ ਸੱਚੀ ਸਰਕਾਰ ਦੇ ਨਾਲ ਜੁੜੀ ਹੈ। ਸਮਝਾਇਆ ਕਿ ਨਹੀਂ, ਆਪਾਂ ਉਸ ਨਿਰੰਕਾਰੀ ਜੋਤ ਦੇ ਨਾਲ ਜੁੜੇ ਆ ਜਿਹਦੇ ਘਰੋਂ ਸਾਰਾ ਕੁਝ ਮਿਲਦਾ ਆ। ਆਪਾਂ ਨੂੰ ਕਿਸ ਗੱਲ ਦਾ ਘਾਟਾ? ਘਰ ਵਿੱਚ ਮਾਲ ਡੰਗਰ ਹੈ, ਦੁੱਧ ਆ, ਸਾਰੇ ਦੁਨੀਆ ਦੇ ਸੁੱਖ ਨੇ। ਇਹ ਵੀ ਜਦੋਂ ਬਾਜਾਂ ਵਾਲੇ ਨੂੰ ਪ੍ਰਵਾਨ ਹੋਇਆ, ਉਹਨੇ ਆਪੇ ਹੀ ਸਾਡੀ ਝੋਲੀ ਹਰੀ ਭਰੀ ਕਰ ਦੇਣੀ। ਹੁਣ ਇੱਕ ਗਲਤ ਹੋਵੇ ਤੇ ਦੂਜਾ ਸਮਝਾ ਦੇਵੇ ਤੇ ਸਮਝ ਜਾਈਦਾ ਆ, ਤੇ ਜੇ ਐਵੇਂ ਚੱਲਦਾ ਰਵੇ ਤੇ ਉਹ ਪਰਿਵਾਰ ਬੱਝਿਆ ਰਹਿੰਦਾ ਪ੍ਰੇਮ ਵਿੱਚ, ਉਹ ਟੁੱਟਦੇ ਨਹੀਂ ਗੇ। ਤੇ ਜੇ ਘਰ ਵਾਲੀ ਕਹਿ ਦੇਵੇ ਘਰ ਵਾਲੇ ਨੂੰ ਕਿ ਇਸ ਪਾਸੇ ਨੂੰ ਚੱਲੀਏ, ਐਵੇਂ ਨਾ ਮੂੰਹ ਚੁੱਕ ਕੇ ਤੁਰ ਪਿਆ ਕਰੀਏ। ਸਿਆਣਿਆਂ ਮਿਆਣਿਆਂ ਦੇ ਕੋਲ, ਪੰਡਤਾਂ ਮੀਆਂ ਦੇ ਕੋਲ ਇੱਕ ਨਿਰੰਕਾਰ ਤੇ ਭਰੋਸਾ ਰੱਖਿਆ ਕਰੀਏ। ਜਦੋਂ ਗਲਤ ਪਾਸੇ ਕੋਈ ਜਾਵੇ ਦੂਸਰਾ ਸਮਝਾਵੇ, ਨਹੀਂ ਇਹ ਸਾਡੇ ਗੁਰੂ ਨਾਨਕ ਦਾ ਸਿਧਾਂਤ ਨਹੀਂਗਾ, ਅਸੀਂ ਸਿੱਖ ਘਰ ਵਿੱਚ ਜਨਮ ਲਿਆ ਆ, ਅਸੀਂ ਸਿੱਖ ਹਾਂ। ਇਹ ਸਰਦਾਰੀਆਂ ਦੀ ਕੀਮਤ ਬੜੀ ਹੈ। ਸਾਡੇ ਬਾਜਾਂ ਵਾਲੇ ਸਤਿਗੁਰਾਂ ਨੇ ਆਪਣਾ ਪਰਿਵਾਰ ਸਾਡੇ ਤੋਂ ਕੁਰਬਾਨ ਕਰ ਦਿੱਤਾ। ਇਹ ਪੱਗ ਕਿਸੇ ਦੇ ਅੱਗੇ ਝੁਕਦੀ ਸੋਹਣੀ ਨਹੀਂ ਲੱਗਦੀ। ਜੇ ਇਹ ਪੱਗ ਕਿਸੇ ਅੱਗੇ ਝੁਕੇਗੀ, ਮੇਰੇ ਬਾਜਾਂ ਵਾਲੇ ਨੂੰ ਲਾਜ ਲੱਗੇਗੀ।
ਤੇ ਜਦੋਂ ਇਹ ਗੱਲ ਕਹੀ ਤੇ ਉਹ ਮੰਨ ਗਏ। ਆਪਣੇ ਫਿਰ ਕੰਮਕਾਰ ਦੇ ਵਿੱਚ ਚੇਤਾ ਭੁਲਾਇਆ ਵੀ ਚਲੋ ਕਰੀਏ। ਕੰਮਕਾਰ ਕਰਦੇ ਨੇ। ਇੰਨੇ ਨੂੰ ਜਿੱਥੇ ਰੱਬ ਨੂੰ ਯਾਦ ਕਰੀਏ ਤੇ ਰੱਬ ਫਿਰ ਦਿੰਦਾ ਵੀ ਹੈ। ਉਹਦੇ ਅੱਗੇ ਮੰਗ ਰੱਖੀਏ, ਰੱਬ ਨੂੰ ਕਿਹੜੀ ਗੱਲ ਦਾ ਪਤਾ ਨਹੀਂਗਾ। ਵਿਣ ਬੋਲਿਆ ਸਭ ਕੁਝ ਜਾਣਦਾ, ਕਿਸੇ ਅੱਗੇ ਕੀਚੈ ਅਰਦਾਸ। ਉਹਨੂੰ ਪਤਾ ਆ, ਭਗਤੀ ਕਰੀ ਜਾਓ, ਸਿਮਰਨ ਕਰੀ ਜਾਓ, ਨਾਮ ਜਪੀ ਜਾਓ, ਭਰੋਸਾ ਇੱਕ ਤੇ ਰੱਖੋ। ਉਹਨੂੰ ਪਤਾ ਹੈ ਕਿ ਇਹਨੂੰ ਕਿਸ ਚੀਜ਼ ਦੀ ਜ਼ਰੂਰਤ ਹੈ। ਤੇ ਉਥੇ ਯਾਦ ਕੀਤਾ ਜਾ ਰਿਹਾ। ਹੁਣ ਪੁੱਤਰ ਦੀ ਖਾਹਿਸ਼ ਹੈ ਮਨ ਦੇ ਵਿੱਚ। ਸਤਿਗੁਰਾਂ ਦੀ ਕਿਰਪਾ ਹੋਈ, ਇੱਕ ਸੰਤ ਚੱਲਦੇ ਚੱਲਦੇ ਉਹਨਾਂ ਦੇ ਖੇਤਾਂ ਦੇ ਵਿੱਚ ਪਹੁੰਚ ਜਾਂਦੇ ਨੇ ਜਿੱਥੇ ਆਪਣਾ ਕੰਮਕਾਰ ਕਰਦੇ ਨੇ। ਪ੍ਰਸ਼ਾਦਾ ਪਾਣੀ ਛਕਾਇਆ, ਜਲ ਪਾਣੀ ਛਕਾਇਆ, ਕਿਉਂਕਿ ਕਈ ਵਾਰ ਉਹ ਅਸਥਾਨ ਵੀ ਸਾਡੀ ਨਾ ਸੁਣੀ ਜਾਵੇ, ਉਹ ਧਰਤੀ ਵੀ ਪੁਕਾਰਾਂ ਕਰਦੀ ਹੈ ਵੀ ਇਹ ਜੋੜਾ ਇੱਥੇ ਨਾਮ ਜਪਦਾ, ਇਹ ਸਿਮਰਨ ਕਰਦਾ। ਤੁਸੀਂ ਵੀ ਘਰਾਂ ਵਿੱਚ ਜਦੋਂ ਕਿਤੇ ਬੈਠਦੇ ਹੋ, ਇੱਕ ਜਗ੍ਹਾ ਨਿਸ਼ਚਿਤ ਕਰੋ, ਉੱਥੇ ਚੌਕੜਾ ਮਾਰਿਆ ਕਰੋ, ਥੱਲੇ ਕੱਪੜਾ ਵਿਛਾਇਆ ਕਰੋ, ਕੱਪੜੇ ਤੇ ਬੈਠਿਆ ਕਰੋ, ਸਿੱਧਾ ਧਰਤੀ ਤੇ ਨਹੀਂ ਬੈਠਣਾ। ਤੇ ਉਹ ਜਦੋਂ ਐਵੇਂ ਧਰਤੀ ਵੀ ਪੁਕਾਰ ਕਰਦੀ ਹੈ, ਫਿਰ ਰੱਬ ਆਉਂਦਾ ਆ ਉਸ ਧਰਤੀ ਤੇ। ਉਹ ਸਾਧੂ ਉਦੋਂ ਆਉਂਦੇ ਨੇ ਧਰਤੀ ਜਦੋਂ ਕਰੇ ਪੁਕਾਰਾਂ। ਸਾਧੂ ਉਦੋਂ ਆਉਂਦੇ ਨੇ ਧਰਤੀ ਜਦੋਂ ਕਰੇ ਪੁਕਾਰਾਂ।
ਸਾਧੂ ਉਦੋਂ ਆਉਂਦੇ ਨੇ ਧਰਤੀ ਜਦੋਂ ਕਰੇ ਪੁਕਾਰਾਂ। ਸਾਧੂ ਉਦੋਂ ਆਉਂਦੇ ਨੇ ਧਰਤੀ ਜਦੋਂ ਕਰੇ ਪੁਕਾਰਾਂ।
ਸਾਧੂ ਉਦੋਂ ਆਉਂਦੇ ਨੇ ਧਰਤੀ ਜਦੋਂ ਕਰੇ ਪੁਕਾਰਾਂ। ਸਾਧੂ ਉਦੋਂ ਆਉਂਦੇ ਨੇ ਧਰਤੀ ਜਦੋਂ ਕਰੇ ਪੁਕਾਰਾਂ।
ਸਾਧੂ ਉਦੋਂ ਆਉਂਦੇ ਨੇ ਧਰਤੀ ਜਦੋਂ ਕਰੇ ਪੁਕਾਰਾਂ। ਸਾਧੂ ਉਦੋਂ ਆਉਂਦੇ ਨੇ ਧਰਤੀ ਜਦੋਂ ਕਰੇ ਪੁਕਾਰਾਂ।
ਉਹ ਧਰਤੀ ਨੇ ਵੀ ਪੁਕਾਰ ਕੀਤੀ ਕਿ ਰੱਬ ਜੀ, ਪ੍ਰਮਾਤਮਾ ਜੀ, ਇਹਨਾਂ ਨੂੰ ਸੋਹਣਾ ਇੱਕ ਪੁੱਤਰ ਬਖਸ਼ ਦਿਓ। ਹੁਣ ਉਹ ਸਾਧੂ ਆਏ, ਸੇਵਾ ਕੀਤੀ, ਜਲ ਪਾਣੀ ਛਕਾਇਆ। ਤੇ ਸਾਧੂ ਨੇ ਜਿਹੜੇ ਉਹ ਰੱਬ ਦਾ ਰੂਪ ਨੇ, ਉਹ ਜਾਣਦੇ ਨੇ ਅੰਦਰ ਦੀਆਂ ਬਾਤਾਂ, ਕਿਉਂਕਿ ਅਸੀਂ ਸੋਚਦੇ ਹਾਂ ਕਿ ਉਹਨਾਂ ਨੂੰ ਕੁਝ ਪਤਾ ਨਹੀਂਗਾ, ਪਰ ਉਹ ਅੰਤਰ ਦ੍ਰਿਸ਼ਟੀ ਨਾਲ ਸਾਰਾ ਕੁਝ ਜਾਣਦੇ ਨੇ। ਹੁਣ ਮੰਗ ਕੋਈ ਨਹੀਂ ਗੀ, ਪ੍ਰਸ਼ਾਦਾ ਛਕਿਆ, ਹੁਣ ਭੇਜਿਆ ਰੱਬ ਨੇ ਆਪ ਆ ਉਹਨਾਂ ਸੰਤਾਂ ਨੂੰ। ਕਹਿੰਦੇ ਮਨ ਵਿੱਚ ਚਿਹਰੇ ਤੇ ਉਦਾਸੀ ਹੈ, ਮਨ ਵਿੱਚ ਕੀ ਵਿਚਾਰ ਆ ਤੁਹਾਡੇ, ਦੱਸੋ। ਕਹਿੰਦੇ ਨਹੀਂ, ਸਾਰਾ ਕੁਝ ਤੁਹਾਡਾ ਦਿੱਤਾ ਆ, ਬਰਕਤਾਂ ਨੇ, ਬੜੀਆਂ ਖੁਸ਼ੀਆਂ ਨੇ। ਕਹਿੰਦੇ ਨਹੀਂ, ਦੱਸੋ ਤੁਸੀਂ ਸੇਵਾ ਕੀਤੀ ਹੈ, ਕਿਸ ਗੱਲ ਦੀ ਘਾਟ ਆ? ਹੱਥ ਜੋੜੇ, ਪੱਲਾ ਪਾਇਆ ਗਲ ਵਿੱਚ, ਦੋਨੋਂ ਜੀ ਬੜੇ ਪਿਆਰ ਨਾਲ ਕਹਿੰਦੇ ਕਿ ਇੱਕ ਔਲਾਦ ਦੀ ਘਾਟ ਹੈ, ਪੁੱਤਰ ਦੀ ਘਾਟ ਆ। ਸਤਿਗੁਰੂ ਦੇ ਪਿਆਰੇ, ਰੱਬ ਦੇ ਪਿਆਰੇ ਤਰੁੱਠੇ ਨੇ ਔਰ ਬਚਨ ਕੀਤਾ ਕਿ ਸਤਿਗੁਰੂ ਨਿਰੰਕਾਰ ਤੁਹਾਡੀ ਝੋਲੀ ਹਰੀ ਭਰੀ ਕਰ ਦੇਵੇ। ਹੁਣ ਸਾਧੂਆਂ ਦੇ ਬੋਲ ਨਹੀਂ ਟਲਦੇ। ਸਮਾਂ ਆਇਆ ਤੇ ਨਾਲ ਹੀ ਉਦੋਂ ਬੇਨਤੀ ਕਰ ਦਿੱਤੀ, ਰੱਬ ਦੇ ਪਿਆਰਿਓ, ਜੇ ਇਹ ਬਚਨ ਕਰ ਦਿੱਤੇ ਨੇ ਕਿ ਝੋਲੀ ਹਰੀ ਭਰੀ ਹੋਵੇ, ਹੁਣ ਇਹ ਵੀ ਬਚਨ ਮੁਖ ਚੋਂ ਕੱਢ ਜਾਵੋ ਕਿ ਉਹ ਪੁੱਤਰ ਕਲਗੀਆਂ ਵਾਲੇ ਦਾ ਹੋਵੇ, ਨਾਮ ਜਪਣ ਵਾਲਾ ਹੋਵੇ, ਸੇਵਾ ਸਿਮਰਨ ਕਰਨ ਵਾਲਾ ਹੋਵੇ। ਸੰਤਾਂ ਨੇ ਨਾਲ ਹੀ ਮੁਖ ਚੋਂ ਬਚਨ ਕੱਢੇ ਕਿ ਉਹ ਯੋਧਾ ਸੂਰਮਾ ਹੋਵੇਗਾ, ਸੰਤ ਹੋਵੇਗਾ। ਸਮਾਂ ਪਿਆ, ਮਾਂ ਦੀ ਕੁੱਖ ਹਰੀ ਭਰੀ ਹੋਈ। ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਇਸ ਸੰਸਾਰ ਤੇ ਆਉਂਦੇ ਨੇ। ਔਰ ਜਦੋਂ ਨਾਂ ਰੱਖਣ ਦੀ ਵਾਰੀ ਆਈ ਤੇ ਕਹਿੰਦੇ ਇਹਨਾਂ ਦਾ ਨਾਮ ਮਹਾਂਪੁਰਸ਼ਾਂ ਨੇ ਇਹ ਕਿਹਾ ਸੀਗਾ ਕਿ ਇਹ ਚਾਨਣ ਦਾ ਮੁਨਾਰਾ ਹੋਵੇਗਾ, ਦੁਨੀਆ ਨੂੰ ਚੰਗੇ ਪਾਸੇ ਲਾਵੇਗਾ। ਤੇ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਮ ਉਦੋਂ ਦੀਪ ਰੱਖਿਆ ਗਿਆ ਵੀ ਇਹ ਜਗ ਕੇ ਚਾਨਣ ਜਿਵੇਂ ਕਰਦਾ ਦੀਪ, ਤਿਵੇਂ ਇਹਦੀ ਰੋਸ਼ਨੀ ਦੇ ਹੇਠਾਂ ਭੁੱਲੇ ਭਟਕੇ ਨਿਰੰਕਾਰ ਦੇ ਚਰਨਾਂ ਨਾਲ ਜੁੜਨਗੇ। ਤੇ ਬਾਬਾ ਦੀਪ ਸਿੰਘ ਜੀ ਹੁਣ ਆਪਣੇ ਨਗਰ ਦੇ ਵਿੱਚ ਧਰਮਸ਼ਾਲਾ ਦੇ ਵਿੱਚ ਜਾਂਦੇ ਨੇ, ਗੁਰਮੁਖੀ ਪੜ੍ਹਨੀ ਸਿੱਖਦੇ ਨੇ, ਬਾਣੀ ਪੜ੍ਹਨੀ ਸਿੱਖਦੇ ਨੇ, ਸੇਵਾ ਕਰਦੇ ਨੇ ਪ੍ਰੇਮ ਦੇ ਨਾਲ, ਚਾਅ ਦੇ ਨਾਲ, ਅੱਗੇ ਲੱਗ ਕੇ ਬੜੀ ਭਾਵਨਾ ਦੇ ਨਾਲ। ਹੁਣ ਜਿਉਂ-ਜਿਉਂ ਜਵਾਨ ਹੁੰਦੇ ਜਾ ਰਹੇ ਨੇ, ਮਾਂ ਬਾਪ ਦੇ ਮਨ ਖੇੜੇ ਦੇ ਨਾਲ ਭਰੇ ਪਏ ਨੇ। ਹੁਣ ਉਥੋਂ ਸੰਗਤ ਦਾ ਚਾਲਾ ਪੈਣ ਲੱਗਾ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਬਾਜਾਂ ਵਾਲੀ ਸੱਚੀ ਸਰਕਾਰ ਨੂੰ ਮਿਲਣ ਜਾਣਾ। ਮਨ ਵਿੱਚ ਪ੍ਰੇਮ ਜਾਗਿਆ ਬਾਬਾ ਦੀਪ ਸਿੰਘ ਜੀਆਂ ਦੇ, ਕਿਉਂ ਨਾ ਮੈਂ ਵੀ ਜਾਵਾਂ। ਜਿਵੇਂ ਆਪਣੇ ਸੰਗਤ ਦੇ ਵਿੱਚ ਕੋਈ ਇੱਕ ਜੀ ਆਉਂਦਾ ਆ, ਉਹਦੇ ਪ੍ਰੇਮ ਵੱਲ ਵੇਖ ਵੇਖ ਕੇ ਹੋਰ ਵੀ ਕਿੰਨੇ ਨਾਲ ਤਿਆਰ ਹੋ ਜਾਂਦੇ ਨੇ, ਤੇ ਆਪਣੇ ਆਪ ਹੀ ਫਿਰ ਜਿਹੜਾ ਆਉਂਦਾ ਆ ਜਪਦਾ ਸਤਨਾਮ ਸ੍ਰੀ। ਹੁਣ ਬਾਬਾ ਦੀਪ ਸਿੰਘ ਜੀ ਧਰਮਸ਼ਾਲਾ ਵਿੱਚ ਗੁਰਮੁਖੀ ਪੜ੍ਹਦੇ, ਸੁਣਦੇ, ਸਿੱਖਦੇ ਨੇ ਭਾਈ ਦੇ ਕੋਲੋਂ, ਜਿਹੜੇ ਉੱਥੇ ਪ੍ਰਚਾਰ ਕਰਦੇ ਨੇ। ਹੁਣ ਸਾਰੀ ਸੰਗਤ ਆਪਣਾ ਦਸਵੰਧ ਲੈ ਕੇ ਕਲਗੀਆਂ ਵਾਲੇ ਪਿਤਾ ਦੇ ਕੋਲ ਚਾਲੇ ਪਾਉਣੇ ਨੇ। ਬਾਬਾ ਦੀਪ ਸਿੰਘ ਜੀ ਕਹਿੰਦੇ ਮੈਂ ਵੀ ਜਾਣਾ, ਤੇ ਭਾਈ ਭਗਤੂ ਜੀ ਕਹਿੰਦੇ ਆਪਣਾ ਕੰਮ ਕਾਰ ਆ, ਆਪਣੇ ਤੋਂ ਨਹੀਂ ਜਾਇਆ ਜਾਣਾ, ਪਰ ਉਹ ਜਿੱਦ ਕਰਦੇ ਨੇ ਕਿ ਮੈਂ ਜਾਣਾ ਆ। ਫਿਰ ਸਾਰਾ ਪਰਿਵਾਰ ਤਿਆਰੀ ਕਰਦਾ, ਗੱਡੇ ਜੋ ਲੈਂਦੇ ਨੇ, ਜਿਹੜਾ ਦਸਵੰਧ ਕੱਢਿਆ ਆ ਉਹ ਰੱਖ ਲੈਂਦੇ ਨੇ ਗੱਡਿਆਂ ਤੇ, ਤੇ ਜਥੇ ਦੇ ਰੂਪ ਦੇ ਵਿੱਚ ਤੁਰ ਪੈਂਦੇ ਨੇ। ਜਥੇ ਦੇ ਰੂਪ ਵਿੱਚ ਚਲੇ ਜਾਂਦੇ ਨੇ ਬਾਜਾਂ ਵਾਲੀ ਸੱਚੀ ਸਰਕਾਰ ਦੇ ਕੋਲ। ਉੱਥੇ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਸਤਿਗੁਰਾਂ ਦਾ ਸੋਹਣਾ ਦਰਬਾਰ ਸਜਿਆ ਹੈ। ਕਲਗੀਆਂ ਵਾਲੇ ਦੇ ਦਰਸ਼ਨ ਦਿਦਾਰੇ ਕਰਕੇ ਨਿਹਾਲੋ ਨਿਹਾਲ ਸੰਗਤਾਂ ਹੋ ਰਹੀਆਂ ਨੇ। ਤੇ ਧੰਨ ਗੁਰੂ ਬਾਜਾਂ ਵਾਲੇ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਨਿਹਾਲ ਕਰ ਰਹੇ ਨੇ। ਇਹਨਾਂ ਨੇ ਸਾਰੇ ਜਥੇ ਨੇ ਜਾ ਕੇ ਜਲ ਪਾਣੀ ਪ੍ਰਸ਼ਾਦਾ ਪਾਣੀ ਛਕਿਆ ਤੇ ਧੰਨ ਗੁਰੂ ਬਾਜਾਂ ਵਾਲੇ ਸੱਚੇ ਪਾਤਸ਼ਾਹ ਜੀ ਸੰਗਤ ਵਿੱਚ ਉਪਦੇਸ਼ ਕਰ ਰਹੇ ਨੇ। ਤੇ ਬਾਬਾ ਦੀਪ ਸਿੰਘ ਜੀ ਬਾਲ ਉਮਰ ਦੇ ਵਿੱਚ ਬੜੀ ਖਿੱਚ ਪੈ ਰਹੀ ਹੈ ਕਿ ਕਿਉਂ ਨਾ ਮੈਂ ਬਾਜਾਂ ਵਾਲੇ ਦੇ ਦਰਸ਼ਨ ਕਰਾਂ। ਹੁਣ ਕੁਝ ਸ਼ਗਨ ਛਕਾਉਣ ਨੂੰ ਦਿਲ ਨਹੀਂ ਕਰ ਰਿਹਾ, ਕਿਉਂਕਿ ਉਹ ਜਿਹੜੀਆਂ ਤਾਰਾਂ ਨੇ ਉਹ ਖਿੱਚ ਪਾਉਂਦੀਆਂ ਨੇ।
ਤੇ ਸਤਿਗੁਰਾਂ ਦੇ ਜਦੋਂ ਸਾਹਮਣੇ ਜਾ ਕੇ ਸੰਗਤਾਂ ਖੜਦੀਆਂ ਨੇ, ਵਾਰੀ-ਵਾਰੀ ਦਰਸ਼ਨ ਕਰਦੀਆਂ। ਹੁਣ ਵਾਰੀ ਆਈ ਭਾਈ ਭਗਤੂ ਮਾਤਾ ਜੀਵਣੀ ਦੀ, ਨਾਲ ਬਾਬਾ ਦੀਪ ਸਿੰਘ ਜੀ ਉਂਗਲੇ ਲੱਗੇ ਨੇ। ਜਾ ਕੇ ਚਰਨਾਂ ਤੇ ਸੀਸ ਝੁਕਾਇਆ ਤੇ ਖੁਸ਼ੀਆਂ ਬਾਜਾਂ ਵਾਲੇ ਦੀਆਂ ਲੈ ਰਹੇ ਨੇ। ਤੇ ਧੰਨ ਬਾਬਾ ਦੀਪ ਸਿੰਘ ਜੀ ਵੱਲ ਤੱਕਿਆ, ਕਹਿੰਦੇ ਯੋਧਾ ਆ ਗਿਆ, ਸੂਰਮਾ ਆ ਗਿਆ ਸਾਡਾ। ਤੇ ਗਲਵੱਕੜੀ ਦੇ ਨਾਲ ਲਾਇਆ ਤੇ ਸਮਾਂ ਪਾ ਕੇ ਇੱਕ ਮਹੀਨਾ ਉੱਥੇ ਸੇਵਾ ਕੀਤੀ, ਜਲ ਪਾਣੀ ਛਕਿਆ, ਚਾਲੇ ਪਾਉਂਦੇ ਨੇ। ਹੁਣ ਜਦੋਂ ਚੱਲੇ ਨੇ ਤੇ ਸਤਿਗੁਰੂ ਦੇ ਪਿਆਰ ਦੇ ਵਿੱਚ ਇੰਨਾ ਭਿੱਜ ਗਿਆ ਬਾਬਾ ਦੀਪ ਸਿੰਘ ਜੀ ਸ਼ਹੀਦ। ਹੁਣ ਕਹਿੰਦੇ ਮੈਂ ਨਹੀਂ ਜਾਣਾ, ਹੁਣ ਤੇ ਮੈਂ ਇਹਦਾ ਹੀ ਆ, ਮੈਨੂੰ ਮੇਰਾ ਹੋਰ ਕੋਈ ਨਹੀਂਗਾ। ਹੁਣ ਮਾਂ ਬਾਪ ਦਾ ਪਿਆਰ ਵੀ ਫਿੱਕਾ ਪੈ ਗਿਆ, ਆਂਢੀਆਂ ਗੁਆਂਢੀਆਂ ਰਿਸ਼ਤੇਦਾਰਾਂ ਦਾ ਵੀ ਪਿਆਰ ਫਿੱਕਾ ਪੈ ਗਿਆ ਜਦੋਂ ਬਾਜਾਂ ਵਾਲੇ ਦੇ ਦਰਸ਼ਨ ਹੋ ਗਏ ਨੇ। ਹੁਣ ਕੀ ਕਹਿ ਰਿਹਾ ਮਾਂ ਬਾਪ ਨੂੰ? ਉਹ ਮੇਰਾ ਬਾਜਾਂ ਵਾਲਾ ਜੀ ਕਿਸੇ ਦਾ ਕੋਈ, ਕਿਸੇ ਦਾ ਕੋਈ, ਮੇਰਾ ਬਾਜਾਂ ਵਾਲਾ ਜੀ ਕਿਸੇ ਦਾ ਕੋਈ, ਕਿਸੇ ਦਾ ਕੋਈ।
ਕਿਸੇ ਦਾ ਕੋਈ, ਕਿਸੇ ਦਾ ਕੋਈ, ਮੇਰਾ ਬਾਜਾਂ ਵਾਲਾ ਜੀ, ਕਿਸੇ ਦਾ ਕੋਈ, ਕਿਸੇ ਦਾ ਕੋਈ।
ਮੇਰਾ ਕਲਗੀਆਂ ਵਾਲਾ ਜੀ ਕਿਸੇ ਦਾ ਕੋਈ, ਕਿਸੇ ਦਾ ਕੋਈ, ਮੇਰਾ ਕਲਗੀਆਂ ਵਾਲਾ ਜੀ ਕਿਸੇ ਦਾ ਕੋਈ, ਕਿਸੇ ਦਾ ਕੋਈ।
ਮੇਰਾ ਕਲਗੀਆਂ ਵਾਲਾ ਜੀ, ਕਿਸੇ ਦਾ ਕੋਈ, ਕਿਸੇ ਦਾ ਕੋਈ, ਮੇਰਾ ਕਲਗੀਆਂ ਵਾਲਾ ਜੀ, ਕਿਸੇ ਦਾ ਕੋਈ, ਕਿਸੇ ਦਾ ਕੋਈ।
ਕਹਿੰਦਾ ਹੁਣ ਤੇ ਮੇਰਾ ਇਹੋ ਹੀ ਆ, ਮੈਂ ਤੇ ਇਸੇ ਦਾਤੇ ਦੇ ਚਰਨਾਂ ਦਾ ਹੀ ਭੌਰਾ ਬਣਿਆ ਰਹਿਣਾ, ਮੈਂ ਨਹੀਂ ਘਰ ਜਾਣਾ। ਮਾਂ ਬਾਪ ਕਹਿੰਦੇ ਅਸੀਂ ਖਾਲੀ ਨਹੀਂ ਜਾਣਾ। ਉਹ ਕਹਿ ਰਿਹਾ ਮੈਂ ਜਾਣਾ ਨਹੀਂਗਾ, ਕਿਉਂਕਿ ਔਲਾਦ ਹੋਈ ਹੈ, ਲੰਮੇ ਸਮੇਂ ਬਾਅਦ ਪਿਆਰ ਬੜਾ ਆਇਆ, ਹੁਣ ਛੱਡ ਕੇ ਜਾਣ ਨੂੰ ਦਿਲ ਨਹੀਂ ਕਰਦਾ। ਧੰਨ ਬਾਬਾ ਦੀਪ ਸਿੰਘ ਜੀ ਨਹੀਂ ਮੰਨਦੇ। ਸਤਿਗੁਰੂ ਬਾਜਾਂ ਵਾਲੇ ਬਚਨ ਕਰਦੇ ਨੇ ਕਿ ਤੁਸੀਂ ਜਾਓ, ਇਹਨਾਂ ਨੂੰ ਰਹਿਣ ਦਿਓ। ਫਿਰ ਹੱਥ ਜੋੜ ਕੇ ਸੀਸ ਝੁਕਾ ਕੇ ਫਤਿਹ ਬੁਲਾ ਕੇ ਭਾਈ ਭਗਤੂ ਜੀ, ਜਿਉਣੀ ਜੀ, ਮਾਤਾ ਜੀ ਚਾਲੇ ਪਾ ਕੇ ਆਪਣੇ ਨਗਰ ਪਹੁੰਚ ਜਾਂਦੇ ਨੇ।
ਤੇ ਪਿੱਛੇ ਸਤਿਗੁਰੂ ਬਾਬਾ ਦੀਪ ਸਿੰਘ ਜੀ ਨੂੰ ਗੁਰਬਾਣੀ ਨਾਲ ਜੋੜਦੇ ਨੇ, ਘੋੜ ਸਵਾਰੀ ਨਾਲ ਜੋੜਦੇ ਨੇ। ਜਿਉਂ-ਜਿਉਂ ਬਾਜਾਂ ਵਾਲੀ ਸੱਚੀ ਸਰਕਾਰ ਦੇ ਕੋਲ ਰਹਿੰਦੇ ਨੇ, ਅੰਮ੍ਰਿਤ ਵੇਲਾ ਸੰਭਾਲਦੇ ਨੇ। ਤੇ ਜਿਹੜੇ ਇਹ ਗੱਲ ਪੱਕੀ ਮਨ ਵਿੱਚ ਬਿਠਾ ਦਿੱਤੀ ਕਿ ਅੰਮ੍ਰਿਤ ਵੇਲੇ ਤੋਂ ਬਿਨਾਂ ਕੁਝ ਵੀ ਨਹੀਂਗਾ, ਅੰਮ੍ਰਿਤ ਵੇਲੇ ਸਾਰਾ ਕੁਝ ਮਿਲਦਾ। ਤੇ ਜਿਹੜੇ ਜੀਵ ਅੰਮ੍ਰਿਤ ਵੇਲੇ ਉੱਠਦੇ ਨੇ, ਸਤਿਗੁਰੂ ਉਹਨਾਂ ਨੂੰ ਬੜਾ ਨਵਾਜਦੇ ਨੇ। ਭਾਗ ਉਹਨਾਂ ਦੇ ਚੰਗੇ ਜਿਹੜੇ ਅੰਮ੍ਰਿਤ ਵੇਲੇ ਜਾਗਦੇ, ਭਾਗ ਉਹਨਾਂ ਦੇ ਚੰਗੇ ਜਿਹੜੇ ਅੰਮ੍ਰਿਤ ਵੇਲੇ ਜਾਗਦੇ।
ਉਹਨਾਂ ਦੇ ਚੰਗੇ ਜਿਹੜੇ ਅੰਮ੍ਰਿਤ ਵੇਲੇ ਜਾਗਦੇ, ਭਾਗ ਉਹਨਾਂ ਦੇ ਚੰਗੇ ਜਿਹੜੇ ਅੰਮ੍ਰਿਤ ਵੇਲੇ ਜਾਗਦੇ।
ਭਾਗ ਉਹਨਾਂ ਦੇ ਚੰਗੇ ਜਿਹੜੇ ਅੰਮ੍ਰਿਤ ਵੇਲੇ ਜਾਗਦੇ, ਭਾਗ ਉਹਨਾਂ ਦੇ ਚੰਗੇ ਜਿਹੜੇ ਅੰਮ੍ਰਿਤ ਵੇਲੇ ਜਾਗਦੇ।
ਭਾਗ ਉਹਨਾਂ ਦੇ ਚੰਗੇ ਜਿਹੜੇ ਅੰਮ੍ਰਿਤ ਵੇਲੇ ਜਾਗਦੇ, ਭਾਗ ਉਹਨਾਂ ਦੇ ਚੰਗੇ ਜਿਹੜੇ ਅੰਮ੍ਰਿਤ ਵੇਲੇ ਜਾਗਦੇ।
ਅੰਮ੍ਰਿਤ ਵੇਲੇ ਜਾਗਦੇ, ਅੰਮ੍ਰਿਤ ਵੇਲੇ ਜਾਗਦੇ, ਅੰਮ੍ਰਿਤ ਵੇਲੇ ਜਾਗਦੇ, ਅੰਮ੍ਰਿਤ ਵੇਲੇ ਜਾਗਦੇ।
ਅੰਮ੍ਰਿਤ ਵੇਲੇ ਜਾਗਦੇ, ਅੰਮ੍ਰਿਤ ਵੇਲੇ ਜਾਗਦੇ।
ਜਿਹੜੇ ਅੰਮ੍ਰਿਤ ਵੇਲੇ ਜਾਗਦੇ ਉਹਨਾਂ ਦੇ ਬੜੇ ਭਾਗ ਚੰਗੇ ਨੇ। ਤੁਸੀਂ ਵੀ ਕਿੰਨੇ ਖੁਸ਼ ਨਸੀਬ ਹੋ ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਤੇ ਜਪ ਰਹੇ ਹੋ ਸਤਨਾਮ ਸ੍ਰੀ। ਕਿੱਡੇ ਭਾਗ ਚੰਗੇ ਨੇ। ਹੁਣ ਉਧਰੋਂ ਸਤਿਗੁਰੂ ਬਾਬਾ ਦੀਪ ਸਿੰਘ ਜੀ ਨੂੰ ਗੁਰਸਿੱਖੀ ਵਾਲੇ ਗੁਣ ਬਖਸ਼ ਰਹੇ ਨੇ। ਬਾਬਾ ਦੀਪ ਸਿੰਘ ਜੀ ਉੱਥੇ ਰਹਿ ਕੇ ਬੜੇ ਖੁਸ਼ ਨੇ। ਸੰਗਤਾਂ ਆਉਂਦੀਆਂ ਜਾਂਦੀਆਂ ਨੇ, ਉਹਨਾਂ ਦੀ ਸੇਵਾ ਵਿੱਚ ਲੱਗੇ ਰਹਿੰਦੇ ਨੇ। ਖੁਸ਼ੀਆਂ ਦੇ ਮਨਾਰੇ ਉਹਦੇ ਹਿਰਦੇ ਵਿੱਚ ਉੱਠਦੇ ਪਏ ਨੇ। ਇਸ ਤਰ੍ਹਾਂ ਧੰਨ ਗੁਰੂ ਬਾਜਾਂ ਵਾਲੇ ਸੱਚੇ ਪਾਤਸ਼ਾਹ ਜੀ ਦੇ ਕੋਲ ਸਮਾਂ ਬਤੀਤ ਕਰਦੇ ਨੇ।
ਕੱਲ੍ਹ ਨੂੰ ਬਾਕੀ ਜਿਹੜਾ ਇਤਿਹਾਸ ਆਪਾਂ ਫਿਰ ਇੱਥੋਂ ਹੀ ਸ਼ੁਰੂ ਕਰਕੇ ਕਿ ਕਿਵੇਂ ਬਾਬਾ ਦੀਪ ਸਿੰਘ ਜੀ ਫਿਰ ਉੱਥੋਂ ਸਿੱਖਿਆ ਲੈਂਦੇ ਨੇ, ਮਾਤਾ ਜਿਉਣੀ ਜੀ, ਭਾਈ ਭਗਤੂ ਜੀ ਕਿਵੇਂ ਆਪਣਾ ਜੀਵਨ ਅਗਲਾ ਬਸਰ ਕਰਦੇ ਨੇ। ਸਤਿਗੁਰੂ ਜੀ ਸਾਰਿਆਂ ਨੂੰ ਆਪਣੇ ਚਰਨਾਂ ਨਾਲ ਜੋੜਨ, ਗੁਰਸਿੱਖੀ ਜੀਵਨ ਦੀ ਦਾਤ ਬਖਸ਼ਿਸ਼ ਕਰਨ, ਹੋਈਆਂ ਭੁੱਲਾਂ ਦੀ ਖਿਮਾ ਸਾਰੀ ਸੰਗਤ ਨੇ ਬਖਸ਼ ਲੈਣਾ। ਆਓ ਬੜੇ ਅਦਬ ਸਤਿਕਾਰ ਨਾਲ ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।